ਤੇਰਾ ਰਿਜ਼ਲਟ ਸੇਜੂ।
ਭੁੱਖ ਬਹੁਤ ਲੱਗੀ ਪਈ ਹੈ ਕਹਿੰਦਾ।
500 ਚੋਂ 500। ਠੰਡਾ ਲੱਗਦਾ ਵੇ, ਠੰਡਾ ਠੰਡਾ। ਤਾਜ ਤਾਂ ਖਾਂਦਾ ਨਹੀਂ, ਖਾਏਗਾ ਤਾਜ?
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੜਕੇ ਤੜਕੇ ਕਹਿੰਦੇ ਵੀਡੀਓ ਕਾਲ ਕਰੋ ਮਾਮੇ ਨੂੰ। ਕਰਦੇ ਆ ਭਾਈ ਹੁਣੀ, ਕਰਦੇ ਆ, ਕਰਦੇ ਆ, ਕਰਦੇ ਆ ਵੀਡੀਓ ਕਾਲ। ਕੀ ਤਾਜ? ਕੀ ਕਹਿੰਦਾ ਸੀ ਪਹਿਲਾਂ? ਕਹਿ ਕੇ, ਪਹਿਲਾਂ ਕਹੀਂ, ਕੀ ਕਹਿੰਦਾ ਸੀ ਪਹਿਲਾਂ?
ਮੰਮਾ ਨੂੰ ਪਹਿਲੇ ਬਣਾਤਾ।
ਸਹੀ ਤਾਂ ਆਪ ਹੀ ਨਹਾ ਲਈ। ਉਹ ਕਹਿੰਦੀ ਮੈਂ ਜਾਣਾ ਪੀਟੀਐਮ ਚ ਅੱਜ ਰਿਜ਼ਲਟ ਲੈਣ। ਠੀਕ ਹੈ, ਦੱਸੀ ਪੁੱਤ, ਕੀ ਕਹਿੰਦਾ ਸੀ ਹੁਣ ਸਾਡਾ? ਮੈਨੂੰ ਪਤਾ ਹੀ ਨਹੀਂ ਲੱਗਾ ਸਾਡਾ।
ਸਾਡਾ ਪਟੋਲਾ ਤੇ ਛਾਤੀ ਵਾਲਾ।
ਇੱਥੇ ਟੀਵੀ 'ਚ ਦੇਖੀ ਇਹਨਾਂ ਨੇ ਫਿਲਮ ਤੇ ਉੱਥੋਂ ਸਿੱਖੇ ਡਾਇਲੌਗ ਤੇ ਤਾਜ ਤਾਂ ਲੱਗ ਗਿਆ ਬੋਲਣ।
ਸਾਡਾ ਪਟੋਲਾ ਤੇ ਛਾਤੀ ਵਾਲਾ।
ਇੱਥੇ ਜਸਵਿੰਦਰ ਭੱਲਾ ਬਣ ਰਿਹਾ ਤਾਜ ਤਾਂ। ਗੁੱਡ ਮਾਰਨਿੰਗ ਜੀ ਸਹਿਜਪ੍ਰੀਤ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਨਿਊ ਬਲੌਗ ਵਿੱਚ।
ਮੈਨੂੰ ਲਈ ਨਹੀਂ ਸਹਿਜਪ੍ਰੀਤ।
ਹੋਰ ਕਰ ਦਿਆ ਕਰੋ ਜੀ। ਹਾਂ, ਤੇ ਸਹਿਜੂ ਤਾਂ ਨਹਾਈਆਂ ਨਹਾਈਆਂ ਕਰ ਹਟਿਆ ਤੇ ਤਾਜੂ ਦੀਆਂ ਕਰਨੀਆਂ ਨੇ ਹਜੇ। ਤੇ ਆਪਾਂ ਪਹਿਲਾਂ ਉਦੋਂ ਪਿਆਉਣੇ ਆ ਪਸ਼ੂਆਂ ਨੂੰ ਪਾਣੀ, ਨਾਲੇ ਨਵਾਉਣੇ ਆ। ਆ ਚੱਲੀਏ ਤਾਂ ਨਵਾਏਗਾ ਮੱਝਾਂ ਨੂੰ? ਮੱਝ ਦੇ ਉੱਤੇ ਬੈਠ ਕੇ ਨਵਾ ਦੀ ਚੰਗਾ। ਖੜ ਜਾ, ਮੈਂ ਆਹ ਕਮਰੇ 'ਚ ਝਾੜੂ ਕੱਢਿਆ, ਫਿਰ ਆਉਣੀ ਆ। ਓਕੇ। ਲਓ ਜੀ, ਸਹਿਜ ਹੋਰਾਂ ਦਾ ਖਾਣਾ ਦਾਣਾ ਹੋ ਗਿਆ ਤਿਆਰ। ਉਹਨਾਂ ਦੀ ਫਰਮਾਇਸ਼ ਸੀ ਅੱਜ ਆਹ ਕੁਛ ਖਾਣ ਦੀ। ਸਹਿਜ ਨੂੰ ਜੀਰਾ ਹਰੇਕ ਚੀਜ਼ ਤੇ ਚਾਹੀਦਾ, ਚਾਹੇ ਉਹ ਗੰਢੇ ਹੋਣ, ਦਹੀਂ ਹੋਵੇ, ਹਰੇਕ ਚੀਜ਼ ਤੇ ਜੀਰਾ। ਅੱਜ ਖਾਣਗੇ ਗੰਢੇ ਟਮਾਟਰ ਪਾ ਕੇ, ਸੌਸ ਪਾ ਕੇ, ਰੋਲ ਬਣਾ ਕੇ, ਹਨਾ।
ਚਲੋ। ਉਹਨਾਂ ਨਾਲ ਨਹੀਂ ਬਹਿੰਦਾ ਜਿਹੜਾ ਸਾਰਿਆਂ ਨਾਲ ਬਹਿੰਦੇ ਆ, ਨਹੀਂ ਮੈਂ ਉਹਨਾਂ ਨਾਲ ਨਹੀਂ ਬਹਿੰਦਾ।
ਅੱਛਾ, ਕਿਹਦਾ ਗਾਣਾ ਇਹ? ਸਿੱਧੂ ਮੂਸੇ ਵਾਲੇ ਦਾ।
ਕਿਹਦਾ ਫੈਨ ਆ ਤੂੰ? ਅੱਛਾ ਜੀ।
ਸਿੱਧੂ ਦਾ। ਇਹ ਹੈ ਸਿੱਧੂ ਵੀ, ਸਿੱਧੂ ਵੀ ਸਿੱਧੂ ਦਾ ਫੈਨ ਹੈ।
ਫਿਰ ਆਪਾਂ ਦੋਵੇਂ ਇੱਕੋ ਜਿਹੇ ਆ, ਹਨਾ?
ਸਿੱਧੂ ਮੂਸੇ ਵਾਲੇ ਦਾ ਟੈਟੂ ਛਪਾਏਂਗਾ ਆਪਦੀ ਬਾਂਹ ਤੇ?
ਹਾਂ, ਤੇ ਉਹਦੀ ਬਾਂਹ ਤੇ ਬਾਜ ਵੀ ਸੀ ਕਦੇ।
ਪੁੱਤ, ਤੁਸੀਂ ਨਹਾ ਕੇ ਰੈਡੀ ਕਾਹਤੋਂ ਹੋ ਗਏ? ਕਿੱਥੇ ਜਾਣਾ ਹੈ? ਹੈ ਪੁੱਤ, ਕਿੱਥੇ ਜਾਣਾ ਹੈ? ਕੀ? ਅੱਛਾ, ਗੋ ਜਲਟ ਲੈਣ ਜਾਣਾ ਹੈ? ਚਾਅ ਚੜ੍ਹ ਰਿਹਾ ਹਨਾ? ਪਾਸ ਹੋ ਜਾਏਗਾ? ਕਿੰਨੇ ਨੰਬਰ ਲੈ ਜਾਏਗਾ? ਦੋ ਹੀ ਨੰਬਰ ਲੈ। ਬਾਹਲੇ ਕਿ ਥੋੜੇ? ਥੋੜੇ ਲੈ ਕੇ ਜਾਏਗਾ, ਪਾਸ ਤਾਂ ਹੋ ਜਾਏਗਾ? ਹੈਂ? ਪਾਸ ਤਾਂ ਹੋ ਜਾਏਗਾ? ਚੱਲ ਖੇਡ ਲੈ।
ਚੰਗਾ।
ਕਿਹੜੇ ਕਿਹੜੇ ਆ?
ਕਿਹੜੇ ਕਿਹੜੇ ਤੇ ਕਿਹੜੇ?
ਪਰਪਲ ਦੇ।
ਸਹਿਜਪ੍ਰੀਤ ਤਿਆਰ ਹੋ ਗਿਆ ਜੀ, ਲਾਡੋ ਸਾਡੀ ਤਿਆਰ ਆ ਜੀ। ਕਿੱਥੇ ਚੱਲੇ ਆ ਸਹਿਜ ਆਪਾਂ? ਦੱਸੋ ਜੀ, ਕਿੱਥੇ ਚੱਲੇ ਆ ਪੁੱਤ? ਦੱਸੋ ਪਹਿਲਾਂ।
ਰਿਜਲਟ ਲੈਣ।
ਅੱਛਾ ਜੀ, ਸਕੂਲ ਚੱਲੇ ਆ ਜੀ।
ਮੈਮ ਕਹਿੰਦੀ, ਜੇ ਤੇਰੀ ਫਸਟ ਪੋਜੀਸ਼ਨ ਆ ਗਈ, ਕੀ ਖਵਾਏਂਗੀ?
ਕੀ ਖਵਾਏਂਗੀ?
ਡੱਬਾ ਕਿਹਦਾ ਖਵਾਏਂਗੀ? ਉਦੋਂ ਮੇਰੀ ਗੁੱਤ ਜਿਹੀ ਖੁੱਲ ਗਈ ਸੀ।
ਡੱਬਾ ਗੱਤੇ ਦਾ।
ਨਾ। ਨਿਸ਼ਾ ਮੈਮ ਕਹਿੰਦੀ, ਡੱਬਾ ਕਿਹਦਾ ਖਵਾਏਂਗੀ? ਹੈਂ?
ਡੱਬਾ ਗੱਤੇ ਦਾ।
ਕਹਿੰਦੀ, ਰਸਗੁੱਲਾ ਖਵਾਏਂਗੀ ਕਿ ਗੁਲਾਬ ਜਾਮੁਨ ਖਵਾਏਂਗੀ ਕਿ ਬਰਫੀ ਖਵਾਏਂਗੀ ਕਿ ਲੱਡੂ ਖਵਾਏਂਗੀ?
ਫਿਰ ਤੁਸੀਂ ਕੀ ਆਖਿਆ ਪੁੱਤ?
ਮੈਂ ਆਖਿਆ, ਬਰਫੀ।
ਹੈਂ? ਬਰਫੀ। ਫਿਰ ਫਸਟ ਹੀ ਆਏਗਾ ਤੂੰ, ਹਨਾ? ਹਨਾ ਪੁੱਤ? ਫਸਟ ਆਏਗਾ ਨਾ? Very good. ਲੈ, ਤਾਜ ਪਹਿਲਾਂ ਹੀ ਵੜ ਕੇ ਬਹਿ ਗਿਆ।
ਜਗੀ ਆਂਦੀ, ਜਗੀ ਆਂਦੀ।
ਜਗੀ ਆਂਦੀ, ਜਗੀ ਆਂਦੀ। ਤੂੰ ਪਹਿਲਾਂ ਹੀ ਵੜ ਕੇ ਬਹਿ ਗਿਆ, ਗੇਅਰ ਗੂਰ ਪਾ ਆਂਦਾ ਓਏ। ਕਦੋਂ ਵੜ ਗਿਆ ਸੀ? ਸਾਨੂੰ ਪਤਾ ਹੀ ਨਹੀਂ ਲੱਗਿਆ।
ਜਦੋਂ ਤੂੰ ਪਹਿਲਾਂ ਬੈਠਾ ਸੀ ਨਾ, ਉਦੋਂ ਵੜਿਆ ਸੀ।
ਹਾਂ। ਕੋਈ ਵੜਿਆ ਨਹੀਂ, ਮੈਂ ਸਹਿਜ ਨਾਲ ਗੱਲਾਂ ਕਰੀ ਜਾਂਦਾ ਸੀ। ਤੇਰੇ ਕਿੰਨੇ ਨੰਬਰ ਆਉਣਗੇ ਪੇਪਰਾਂ 'ਚੋਂ?
ਪਿਛਲੇ ਪਿਛਲੇ ਪਾਤਸ਼ਾਹ।
ਤੇਰੇ ਕਿੰਨੇ ਨੰਬਰ ਆਉਣਗੇ ਪੇਪਰਾਂ 'ਚੋਂ?
ਪੇਪਰਾਂ 'ਚੋਂ?
ਸਹਿਜ ਤਾਂ ਫਸਟ ਆਊਗੀ।
ਮੈਂ ਤਾਂ ਫਸਟ ਆਊਂ।
ਤੂੰ ਫਸਟ ਆਇਆ? ਤਾਜ ਕਹਿੰਦਾ ਮੈਂ ਵੀ ਫਸਟ ਆਊਂਗਾ।
ਬਾਹਲੀ ਭੈੜੀ ਫਿਲਮ ਚਲਾਈ ਲੜਾਈ ਵਾਲੀ।
ਕਦੋਂ, ਰਾਤ?
ਹਾਂ।
ਅੱਛਾ ਜੀ। ਹਾਂ ਸਹਿਜ, ਤੂੰ ਵੀ ਦੇਖੀ ਲੜਾਈ ਵਾਲੀ ਫਿਲਮ?
ਲੜਾਈ ਵਾਲੀ ਸੀ।
ਰਾਤ?
ਲੜਾਈ ਵਾਲੀ। ਮੇਰਾ ਕੜਾ।
ਕੜਾ ਉਹ ਕਿੰਨਾ ਸੋਹਣਾ ਕੜਾ ਪਾਇਆ।
ਮੇਰੇ ਪਾਇਆ ਹੋਇਆ ਜੱਟ ਦੇ ਕੜਾ।
ਬਾਹਰ ਖੋਲੋ ਭਾਈ ਕਹਦੇ।
ਭਾਈ ਯਾਰ, ਬਾਹਰ ਖੋਲੋ। ਡੈਡੀ, ਕੋਈ ਗਾਣਾ ਵੀ ਚਲਾ ਲਾ।
ਕੀ ਚਲਾ ਲਾਂ?
ਡੈਡੀ, ਕੋਈ ਗਾਣਾ ਵੀ ਚਲਾ ਲਾ।
ਕਿਹੜਾ ਗਾਣਾ ਚਲਾਊਂ, ਤੂੰ ਦੱਸ। ਕਿਹੜੇ ਕਲਾਕਾਰ ਦੇ?
ਇੱਧਰ। ਜੱਟ ਦੀ ਮਸ਼ੂਕ ਰਸ਼ੀਆ ਤੋਂ।
ਜੱਟ ਦੀ ਮਸ਼ੂਕ?
ਇੱਧਰ। ਰਸ਼ੀਆ ਤੋਂ। ਹਾਂ, ਜੱਟਾਂ ਦੇ ਦਰੋਂ ਦਰ ਹੱਥ ਫੱਚ ਖੜੇ ਨੀ। ਉਹ ਸੌਂ ਜਾਵੇ ਜੱਟ, ਸਿਰਹਾਣੇ ਹੁੰਦੀ ਆ।
ਅੱਛਾ, ਫੇਰ ਅੱਗੇ?
ਅੱਗੇ ਚਲੀ ਆਂਦਾ, ਵਹਾਂ ਪਰ ਚੜਾਈ, ਵਹਾਂ ਪਰ ਡਿੱਕ ਲੱਗੇ ਹੋਏ ਆ।
ਡਿੱਕ ਲੱਗੇ ਆ, ਤੇਰੀ ਮੰਮੀ ਨੂੰ ਛੱਡ ਜਾਂਦੇ ਆਪਾਂ ਇੱਥੇ ਨਾ।
ਮਮਾ, ਮਮਾ, ਆਇਆ, ਆਇਆ।
ਹੈਂ?
ਮਮਾ, ਆਇਆ, ਆਇਆ।
ਰਹਿਣ ਦੇ ਯਾਰ, ਛੱਡ ਜਾਂਦੇ।
ਨਾ, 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 ਨਾ। ਗੇਅਰ ਨਾ ਪਾਈਂ।
ਗੇਅਰ ਤਾਂ ਪਾਈ ਪਿਆ।
ਏ, ਡਿੱਗ ਪਿਆ ਸੀ ਨਾ।
ਆ ਕੀ ਸੀ?
ਬਹਿ ਜਾ। ਚੱਲੀਏ।
ਚਲੋ।
ਪ੍ਰੀਤ, ਹੁਣ ਆਪਾਂ ਕੀ ਕਰਦੇ ਆ ਇੱਥੇ?
ਇੱਥੇ ਹਵਾ ਪਾਉਣੇ ਆ।
ਠੀਕ ਹੈ, ਆਪਾਂ ਹੁਣ ਇੱਥੇ ਆਏ ਆ ਹਵਾ ਪਵਾਉਣ। ਹਨਾ ਸਾਈਜ਼? ਹਾਂ, ਜੂੜਾ ਨਹੀਂ ਸੈੱਟ ਉਹ ਨਹੀਂ ਹੈ, ਜੂੜਾ ਤਾਂ ਨਹੀਂ, ਵਧੀਆ ਸੋਹਣਾ ਲੱਗਦਾ ਯਾਰ। ਸੈੱਟ ਨੂੰ ਕੀ ਹੋਇਆ?
ਹਾਂ।
ਹਾਂ।
ਨਾਲ ਦੇ ਨਾਲ ਮੇਲਾ ਦਿਖੀ ਜਾਂਦਾ ਇਹਦੇ ਸ਼ੀਸ਼ੇ ਦੇ ਵਿੱਚ।
ਮੇਲਾ?
ਨੀਚੇ ਹੋ ਜਾ।
ਮੇਲਾ ਕਿੱਥੇ ਹੈ?
ਨੀਚੇ ਨੂੰ ਮੂੰਹ ਕਰੀ, ਨੀਚੇ ਨੂੰ ਮੂੰਹ ਕਰੀ।
ਠੀਕ ਹੈ।
ਕਿੱਥੋਂ ਲੱਗੀ ਹੁੰਦਾ?
ਦਾ ਦੁਪੱਟਾ ਨਹੀਂ ਠੀਕ ਹੋ ਰਿਹਾ? ਦੁਪੱਟਾ ਠੀਕ ਨਹੀਂ ਆ ਰਿਹਾ? ਕੀ ਗੱਲ ਆ? ਕੀ ਪੰਗੇ ਲਈ ਜਾਂਦੇ ਹੋ? ਐਡਾ ਵੱਡਾ ਕੜਾ ਕਾਹਤੋਂ ਚੱਕਿਆ ਤੁਸੀਂ?
ਮੈਂ ਉਹੀ ਚੱਕ ਲਿਆ ਵੀ ਗੱਡੀ ਚ ਰੱਖ ਲਾਂਗੇ, ਉੱਥੇ ਕੜਾ ਛਪਿਆ ਹੋਏਗਾ।
ਅੱਛਾ।
ਮਮਾ, ਦੇਖੋ ਧਿਆਨ ਨਾਲ। ਬਾਲੇ ਲੇਟ ਜੇ ਨਹੀਂ ਹੋ ਗਿਆ।
ਆਪਾਂ ਲੇਟ ਹੀ ਆ ਪੁੱਤ, ਹਾਂ।
ਟਾਈਮ ਬੜਾ।
ਪਹੁੰਚ ਗਏ ਆਪਾਂ ਸਕੂਲ ਸਹਿਜ ਹੋਰਾਂ ਦੇ।
ਮਮਾ, ਇਹ ਤਾਂ ਬਹੁਤ ਵਧੀਆ ਹੈ।
ਆਏ ਤਾਂ ਖੜੇ ਨੇ।
ਅੱਜ
ਜੇ ਛਾਂ ਤੇ ਧੁੱਪ ਆ ਗਈ।
ਛਾਂ 'ਚ ਧੁੱਪ ਕਿਵੇਂ ਆਊਗੀ? ਉਦੋਂ ਨੂੰ ਆਪਾਂ ਆ ਜਾਂਗੇ, ਇੰਨਾ ਚਿਰ ਤਾਂ ਨਹੀਂ ਲਾਉਂਦੇ ਆਪਾਂ। ਆ ਜਾ।
ਆ ਚੱਲੀਏ।
ਆ ਕੜਾ ਫੇਰ ਚੱਕ ਲਿਆ ਹੱਥ 'ਚ।
ਮੈਨੂੰ ਫੜਾਇਓ ਤੂੰ, ਮੈਨੂੰ ਫੜਾ ਦੇ।
ਮੈਂ ਵੀ ਗੱਡੀ ਤੇ ਲੱਗ
ਲੱਖ ਦੇ ਗੱਡੀ 'ਚ।
ਗੱਡੀ 'ਚ ਨਹੀਂ, ਜੇਬ 'ਚ ਹੀ ਵਾਲਾ।
ਹਾਂ, ਜੇਬ ਚ ਮੈਂ ਕੀ ਚੱਕੀ ਫਿਰੂੰਗਾ ਇਹਨੂੰ।
ਚਲੋ, ਹੱਥ ਫੜੋ ਇੱਕ ਦੂਜੇ ਦਾ, ਭੈਣ ਭਰਾ ਤਰੋ।
ਇੱਥੇ ਰੱਖ ਦੇ।
ਕਿਉਂ?
ਇੱਥੇ ਕੌਣ ਲਾਉਂਦਾ ਇਹਨੂੰ? ਅੱਜ ਤਾਂ ਭੱਜਿਆ ਜਾਂਦਾ ਓਏ, ਅੱਗੇ ਅੱਗੇ ਜਾਂਦਾ ਤਾਂ ਅੱਜ ਤਾਂ।
ਦੇਖਾਂਗੇ, ਸਤਿ ਸ਼੍ਰੀ ਅਕਾਲ ਕਰੂਗਾ ਮੈਡਮ।
ਅੱਜ ਗਰਾਊਂਡ ਵੀ ਦੀ ਜਾਊ ਓਏ।
ਸਹੀ ਕਰ ਲਾ ਸਾਰੇ।
ਝੁੱਗਾ ਸਹੀ ਕਰ ਲਾ ਤਾਜ। ਸਹਿਜੀ ਦਾ ਦੀ ਵੀਰ ਨੂੰ ਝੁੱਗਾ ਸਹੀ ਕਰ ਲਾ। ਸਹਿਜ, ਰਿਜ਼ਲਟ ਕਿੱਦਾਂ ਹੈ ਤਾਜਪ੍ਰੀਤ ਦਾ?
ਸਾਜਪ੍ਰੀਤ ਦੇ ਆਏ 89%, ਸਹਿਜਪ੍ਰੀਤ ਦਾ
ਸਹਿਜ ਨੂੰ ਦਿਓ ਵਧਾਈਆਂ ਜੀ। ਉਰੇ ਦੇਖਿਓ ਤਾਂ।
ਸੱਚੀ ਫਸਟ ਆਇਆ ਸਹਿਜ।
ਸੱਚੀ ਫਸਟ ਆਇਆ।
Very good.
ਸਤਿ ਸ਼੍ਰੀ ਅਕਾਲ ਜੀ, ਕੈਸੀ ਹੈ? ਨਹੀਂ, ਸਤਿ ਸ਼੍ਰੀ ਅਕਾਲ।
बहुत अच्छे, ये तो बहुत ही समझदार है, बड़ी समझदार। उम्र के हिसाब से जितनी हम कहते हैं उतनी कम है। हैं? उम्र बहुत छोटी, समझ बहुत अच्छी है।
ਹਾਂਜੀ।
ये भी ठीक है यार, कोई कम नहीं है जी, छोटे भी बहुत छोटे हैं जी।
ਚਲ।
ਹੋ ਜੂ ਸੈਟਿੰਗ ਇਹਦੀ ਵੀ।
हैं? हो जाए, हो जाए। नहीं, ये तो आपके लिए ठीक ना, भगवान का वरदान ही माने।
ਗਿਫਟ ਹੈ।
हाँ जी, और इसमें कसूर इसका पूरा 100%।
ਆਏ ਫੋਟੋ ਕਰਾ ਲਾ, ਆ ਜਾ ਫੋਟੋ ਕਰੀਏ, ਆ ਜਾ ਚੱਲੀ ਫੋਟੋ ਕਰੀਏ, ਆ ਜਾ ਆ ਜਾ ਫੋਟੋ ਕਰੀਏ। ਕੌਣ ਆ ਗਿਆ ਤੇਰੇ ਚ? ਆ ਜਾ ਅਰਜਨ ਬੇਲੀ, ਆ ਚੱਲੀਏ, ਕੋਈ ਪਿੱਕ ਕਰਾਉਣੀ ਆ, ਚੱਲੀਏ।
ਪੱਕਾ ਕਰਨਾ।
ਗੋਡੇ ਫੁੱਟ ਗਏ ਕਿ ਬਚ ਗਿਆ? ਇਹਦਾ ਡਿੱਗ ਪਿਆ, ਭੱਜ ਗਿਆ।
ਬੁਲਬੁਲੇ ਕਾਤੋਂ ਲਾਏ ਹੋਇਆ? ਬੁਲਬੁਲੇ ਕਾਤੋਂ ਲਾਏ ਹੋਇਆ? ਬੁਲਬੁਲੇ ਕਾਤੋਂ ਲਾਏ ਹੋਇਆ? ਬੁਲਬੁਲੇ ਕਾਤੋਂ ਲਾਏ ਹੋਇਆ? ਮੰਮਾ, ਬੁਲਬੁਲੇ ਕਾਤੋਂ ਲਾਏ ਹੋਇਆ?
ਹਾਂਜੀ, ਤਾਂ ਕੀ ਦੇਈਏ ਤੈਨੂੰ? ਕੁਛ ਨਾ ਦੇਈਏ, ਕੁਛ ਨਹੀਂ ਦੇਣਾ।
ਮੰਨਦੇ ਤਾਂ ਹੈ ਨਹੀਂ ਗੱਲ ਹੈ ਤਾਂ ਅੱਜ।
ਇੱਕ ਮਿੰਟ, ਇੱਕ ਮਿੰਟ।
<laughs>
ਵੈਰੀ ਗੁੱਡ ਦੇ ਦੀ, ਵੈਰੀ ਗੁੱਡ ਦੇ ਦਿੰਦੇ ਚਲ।
ਸਹਿਜ ਨੂੰ ਵੈਰੀ ਵੈਰੀ ਕਰਨਾ ਸੀ।
ਸਾਲ ਵੀ ਵੈਰੀ ਗੁੱਡ ਵਾਲੀ ਚਲ ਕੋਈ ਨਾ।
ਚਲੋ ਠੀਕ ਹੈ, ਮੇਰੇ ਕੋਲ ਨੰਬਰ ਆ ਗਿਆ। ਕੋਈ ਵੀ ਪ੍ਰੋਬਲਮ ਹੁੰਦੀ ਹੈ, ਮੈਂ ਇਹਨਾਂ ਦੋਨਾਂ ਨੂੰ ਲੈ ਕੇ ਤੁਸੀਂ ਮੈਨੂੰ
ਰੋਲ ਨੰਬਰ।
ਕੀ ਦਿਖਾਈ ਜਾਂਦੇ ਸਹਿਜ?
ਰੋਲ ਨੰਬਰ ਦਿਖਾਉਣੀ ਆ।
ਤਾਜ ਕਰ, ਤਾਜ ਤਾਂ ਮਸਤ ਬੰਦਾ।
ਭੁੱਖ ਬਹੁਤ ਲੱਗੀ।
ਤੇਰਾ ਰਿਜ਼ਲਟ ਸੇਜੂ।
ਭੁੱਖ ਬਹੁਤ ਲੱਗੀ ਪਈ ਹੈ ਕਹਿੰਦਾ।
500 ਚੋਂ 500।
ਲੈ ਪੁੱਤ ਮੈਡਮ ਕਹਿੰਦੀ ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਕਿ ਇੱਕ ਅੱਧਾ ਨੰਬਰ ਕੱਟਿਆ ਜਾਊਗਾ ਸਹਿਜ ਦਾ। ਸਹਿਜ ਹੈ ਨਾ, ਮੈਂ ਤੈਨੂੰ ਕਿਹਾ ਸੀ ਪਾਰਟੀ ਕੀ ਖਵਾਏਂਗੀ?
ਮੈਂ ਦੱਸ ਤਾਂ ਅਰਜਨ ਵੈਲੀ ਤਾਂ ਹੀ ਬਹਿੰਦਾ ਹੁੰਦਾ, ਬਹਿ ਜਾ ਪਹਿਲੀ ਕਾ ਬਹਿ ਜਾ, ਦੇਖ ਜਾਏਗਾ। ਨਾ ਯਾਰ, ਤੂੰ ਨਾ ਭੌਂਕ, ਤੂੰ ਹੀ ਤੈਨੂੰ ਫਸਟ ਲਿਆਵਾਂਗੇ ਨਾ ਵੀ ਫਿਰ। ਇਹਨੂੰ ਭਾਈ।
ਆਪਣੀ ਮੇਰੇ ਡਰ ਨੂੰ ਯਾਰ।
ਡੈਡੀ ਨੂੰ ਫੜਾ ਡੈਡੀ।
ਕੈਂਡੀ।
ਹਾਂ।
ਦੱਸਿਆ ਕੀ ਹੋ ਗਿਆ?
ਠੰਡਾ ਲੱਗਦਾ ਵੇ, ਠੰਡਾ ਠੰਡਾ।
ਕਹਿੰਦਾ
ਓਏ ਮੰਮੀ।
ਆ ਜਾ, ਉਤਰ ਉਤਰਿਆ।
ਤਾਂ ਕਹਿੰਦਾ ਆ।
ਬਹਿ ਜਾ ਇੱਥੇ, ਬਹਿ ਜਾ, ਠੰਡਾ ਹੋਊਗਾ ਮਾੜਾ ਜਿਹਾ।
ਲਿਬੜਿਆ ਜਾਊਗਾ ਕਿ ਨਹੀਂ ਲਿਬੜਿਆ?
ਬਹਿ ਜਾ, ਚੱਲ ਕੁਛ ਨਹੀਂ ਹੁੰਦਾ ਯਾਰ। ਅਰਜਨ ਵੈਲੀ ਤਾਂ ਹੁਣ ਜਾਊਗਾ ਬਈ।
ਤਾਂ ਕਹਿੰਦਾ ਕਹਿੰਦਾ ਆ ਹੱਥੂ ਆ ਜੂਗਾ, ਖਾ ਲਾ ਟੋਫੀ।
ਏ ਉਹ ਸੀ।
ਮਰ ਗਿਆ ਸੀ।
ਹੌਲੀ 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 ਤੁਰ ਕੇ ਆਇਆ ਸੀ ਤੂੰ।
ਤੁਰ ਕੇ ਆਏ ਸੀ ਨਾ ਆਪਾਂ, ਤੁਰ ਕੇ ਆਏ ਸੀ, ਗੱਡੀ ਵੀ ਨਹੀਂ ਜਾਂਦਾ ਹੁਣ, ਤੁਰ ਕੇ ਆਏ ਸੀ।
ਕੜਾ ਚੱਕ ਲਾ, ਕੜਾ ਬਾਹਰ ਪਿਆ ਤੇਰਾ।
ਤੇਰਾ ਕੁਛ ਵੀ ਨਹੀਂ ਖੜਾ।
ਕੜਾ ਭਲ ਕਿੱਥੇ ਟੰਗਿਆ ਪਿਆ ਤਾਕੀ ਤੇ ਤਾਂ। ਹਾਂ ਹਾਂ, ਪਿਆ ਸੀਸੇ ਕੋਲੇ।
ਸਹਿਜ ਦੀ ਗੱਲ ਸੁਣ ਲਓ ਮੰਮੀ, ਕਿਸੇ ਦਾ ਕੁਝ ਵੀ ਨਹੀਂ ਖੜਾ ਕਹਿੰਦੀ।
ਆ ਪਿਆ।
ਕਿਸੇ ਦਾ ਕੁਛ ਨਹੀਂ ਹੋਇਆ।
ਨਾ ਤੇ ਕੋਈ ਜ਼ਿਆਦਾ ਨਹੀਂ ਕਹਿੰਦੀ, ਕਿਸੇ ਦਾ ਕੁਝ ਵੀ ਨਹੀਂ ਖੜਾ।
ਚਲੋ ਉਧਰ।
ਕਿੰਨੀ ਸੋਹਣੀ ਹਵਾ ਚੱਲਦੀ ਹੈ ਨਾ,
ਅੱਬਾ ਕਿੰਨੀ ਚੱਲੀ ਆਉਂਦੀ ਹੈ, ਕਿੰਨੀ ਸੋਹਣੀ।
ਨਰਮੇ ਚੁਗਣ ਵਾਲੀ ਚੱਲਦੀ ਆ, ਨਰਮਾ ਚੁਗਣ ਵਾਲੀ।
ਕਿੰਨੀ ਸੋਹਣੀ ਹਵਾ ਚੱਲੀ ਜਾਂਦੀ ਹੈ ਤਾਂ ਦੇਖ ਲਈ।
ਆਏ ਥਾਈ ਬੇਟੇ, ਬਾਜੋ।
ਦੇ ਦਿੰਦੀਆਂ ਨੇ, ਬਹੁਤ ਅੱਛਾ ਮੌਸਮ ਹੁੰਦਾ।
ਬਹੁਤ ਅੱਛਾ ਮੌਸਮ ਹੈ ਮੈਡਮ ਕਹਿੰਦੀ।
ਸਹਿਜ, ਵਧਾਈਆਂ ਪੁੱਤਰ ਤੈਨੂੰ ਪਹਿਲਾਂ ਤਾਂ।
ਡਾਊਨ ਕਰ ਦੋ ਆਹ ਵਾਲੀ।
ਤੁਸੀਂ ਇੱਧਰ ਹੀ ਬਹਿ ਜਾਓ, ਬੱਸ ਰਹਿਣ ਦੋ।
Mummy, mummy.
ਵਧਾਈਆਂ ਦੇ ਦਈਏ ਤਾਏ, ਤੈਨੂੰ ਵੀ ਵਧਾਈਆਂ ਓਏ।
ਮੰਮੀ।
ਤੇ ਦੀਦੀ ਫਸਟ ਆ ਗਈ।
ਪਰੇ ਹੋ ਪਰੇ, ਮੈਂ ਲਾ ਦੂੰ ਕੱਪੜੇ।
ਮੰਮੀ, ਮੰਮੀ।
ਤੂੰ ਫਸਟ ਆ ਗਿਆ। ਕੀ ਖਾਣਾ ਪੁੱਤ?
ਪੀਜ਼ਾ।
ਚਲੋ ਖਾ ਲੈਨੇ, ਕੋਈ ਨੀ।
ਕੋਈ ਹੋਰ ਚੀਜ਼ ਖਾ ਲਾ, ਪੀਜ਼ਾ ਜਾਂ
ਪੀਜ਼ਾ ਮੇਰਾ ਫੇਵਰੇਟ ਹੈ।
ਤਾਏ ਤਾਂ ਖਾਂਦੀ ਨੀ ਅੱਜ ਇਹ, ਫਸਟ ਤਾਂ ਆਇਆ ਨੀ ਤਾਏ। ਤਾਏ ਤਾਂ ਕੁਝ ਨਹੀਂ ਖਾਂਦਾ, ਗੱਡੀ 'ਚ ਬੈਠ ਰਹੂ, ਆਪਾਂ ਪੀਜ਼ਾ ਖਾ ਆਵਾਂਗੇ।
ਮੈਂ ਨਹੀਂ।
ਹੈਂ, ਸਿਰ ਬਣਾ ਤਾਂ ਹਾਂ ਟਿਕ।
ਮੈਂ ਐਡਾ ਵੱਡਾ ਹੋ ਰਿਹਾ।
ਚੰਗਾ ਬੈਠ, ਬਾਹਰ ਨੀ ਨਿਕਲਣਾ।
ਕਹਿੰਦੀ ਆਂਟੀ, ਕਹਿੰਦੀ ਹਾਂ।
ਫੋਟੋ ਖਿੱਚ ਲਓ।
ਕਾਹਦੇ ਯਾਰ ਫੋਟੋ ਕਰਾਉਣੀ? ਕੀ ਆ ਗਿਆ ਕਿਤੇ? ਕੀ ਆ ਗਿਆ? ਆਪਾਂ ਹੁਣ ਕਿੱਥੇ ਆ ਗਏ?
ਆਪੇ ਫੋਟੋ ਕਰੋ।
ਹੈਂ?
ਮੰਮੀ, ਫੋਟੋ ਖਿੱਚੀ।
ਉਹ ਦੀਦੀ ਫੋਟੋ ਕਰਾਈ, ਤੂੰ ਵੀ ਕਰਾ ਲਾ। ਲੈ, ਇਹਦਾ ਕੀ ਗੱਲ ਆ?
ਬਸ ਬਸ।
ਬਸ ਖੜਾ ਹੋ, ਐਕਸ਼ਨ ਬਹੁਤ ਹੋ ਗਏ। ਇੱਧਰ ਲਾਓ।
ਆਇਆ ਆਇਓ, इसके अंदर चलो।
ਚਲੋ ਅੰਦਰ।
ਚਲੋ।
ਚਲੋ ਚਲੋ।
ਚਲੋ ਚਲੋ ਚਲੋ।
ਲੈ, ਫਰੂਟੀਆਂ ਦਾ ਕੀ ਪੀਣਾ, ਰਹਿਣ ਦੇ, ਬੈਠ ਜਾਓ ਤੁਸੀਂ।
ਅੰਦਰ।
ਬਹਿ ਜਾਓ, ਕੋਈ ਨੀ, ਬਹਿ ਜਾਓ ਪੁੱਤ।
ਕੋਲਡ ਡਰਿੰਕ ਲੈ ਲਾ।
ਲਵਾਂਗੇ ਕੋਈ।
ਠੀਕ ਹੈ ਬਾਏ।
ਬਹਿ ਜਾ ਇੱਕ ਮਿੰਟ ਉਰੇ।
ਕੀ ਲੈਣਾ ਹੈ?
ਕੋਲਡ ਡਰਿੰਕ ਲੈਣੀ, ਕਿਹੜੀ ਲੈਣੀ?
ਕੀ ਲੈਣਾ? ਲਿਆਓ।
ਤਾਂ ਫਿਰ ਬੈਠ ਜਾ।
ਤਾਂ ਦੀਦੀ ਲਿਆ ਦੂਗੀ।
ਸਹੀ ਕੋਈ।
ਅਰੇ।
ਇਹ ਨਿੰਬੂ ਵਾਲਾ ਕੀ ਪੀਣਗੇ ਇਹ? ਕੀ ਲੈਣਾ ਲੈ ਲਾ।
ਕੀ ਲਵਾਂ?
ਬਸ ਰੱਖ ਦੇ, ਨਹੀਂ ਲੈਣਾ ਤਾਂ ਬਸ ਜੜ ਦੇ।
ਦਸ।
ਸਹੀ ਕੀ ਸੋਚਦੇ ਹੋ? ਕੀ ਲੈਣਾ?
ਕੀ ਲਵਾਂ? ਕੋਲੇ ਦੇਖ ਲਓ।
ਤਾਹਾਂ ਸੋ ਤੱਕ ਕੀ ਹੋ ਜੂਗਾ?
ਕਹਿੰਦਾ
ਹੈ?
ਉੱਤੇ ਜਾ ਕੇ ਪਟਾਟਾ।
ਫਟਾਟਰ।
ਤੇ
ਕੀ ਉੱਤੇ ਮੋਬਾਈਲਾਂ ਲੱਗੇ ਹੁੰਦਾ।
ਕੀ ਛਾਪੇ?
ਟਾਟਾ ਹੋ ਗਿਆ, ਹੋ ਗਿਆ, ਦੇਖੋ।
ਖਾ ਲਓ।
ਹਾਂ ਮਾਜਾ।
ਇਹਨੂੰ ਪਾਸੇ ਕਰੋ, ਤਾਈਪ੍ਰੀਤ ਨੂੰ ਹੱਥ ਦੇ ਲੂਗਾ। ਇੱਧਰ ਆ, ਇੱਧਰ ਇੱਧਰ।
ਲੈ ਲੈ ਲੈ।
ਸਹਿਜ, ਤੁਸੀਂ ਵੀ ਇੱਧਰ ਹੋ। ਸਹਿਜ, ਇੱਧਰ ਹੋ ਜਾਓ।
ਇਹੀ ਮੈਂ
ਇੱਧਰ ਹੋ ਜਾ।
ਬਸ ਇਹ ਨਹੀਂ, ਇੱਕ ਇੱਕ ਰੱਖ ਦੇ, ਇੱਕ ਰੱਖ।
ਇੱਕ ਲੈ ਲੈ ਪੁੱਤ, ਇੱਕੋ ਹੀ ਚੀਜ਼ ਹੈ ਸੇਮ।
ਫੜ ਲਾ।
ਆ ਜਾ ਇੱਧਰ, ਇੱਧਰ ਆ ਜਾ, ਇੱਧਰ ਇੱਧਰ ਇੱਧਰ।
ਮੈਂ ਵੀ ਲੈ ਲਿਆ, ਮੈਂ ਹੱਥਾਂ ਪੀਜ਼ਾ ਤਿਆਰ ਹੋ ਗਿਆ। ਅੱਜ ਤਾਂ ਜਲਦੀ ਹੋ ਗਿਆ ਪੀਜ਼ਾ ਤਿਆਰ।
ਆ ਗਈ।
ਜਲਦੀ ਹੋ ਗਿਆ ਅੱਜ ਤਾਂ ਪੀਜ਼ਾ।
ਕੀ ਹੋ ਗਿਆ?
ਕੱਟ ਲੱਗ ਗਈ। ਮੈਂ ਦੂਰ ਹੋਈ ਥੋੜਾ ਜਿਹਾ, ਇੱਧਰ ਨੂੰ ਹੋ ਜਾ ਮਾਮਾ।
ਠੰਡ ਘੱਟ ਲੱਗਦੀ ਹੈ ਮੈਨੂੰ ਕਹਿੰਦਾ।
ਇਹਨਾਂ ਨੂੰ ਕਰ ਦਿੱਤਾ। ਕੀ?
ਸਾਡੀ ਫਸਟ ਪੋਜੀਸ਼ਨ ਆਈ ਆ, ਅਸੀਂ ਪੀਜ਼ਾ ਖਾ ਰਹੇ ਹਾਂ ਤੇ
ਸਹਿਜ ਦੇ ਫਸਟ ਪੋਜੀਸ਼ਨ ਆਈ, ਇਹਦੀ ਖੁਸ਼ੀ 'ਚ ਸਹਿਜ ਕਰੀ ਆ ਪੀਜ਼ਾ।
ਪੀਜ਼ਾ, ਛੋਟਾ ਪੀਜ਼ਾ ਜਿਹਾ।
ਬਹੁਤ ਆ ਐਡਾ ਤਾਂ ਆਪਾਂ ਬਾਹਲਾ ਕਰਨਾ।
ਛੋਟਾ ਪੀਜ਼ਾ ਨਾ ਦੋ ਸੌਸ ਲਾ, ਸੌਸ ਨਹੀਂ ਮੇਰੇ ਆਤੇ ਨਹੀਂ।
ਉਹ ਲਾ ਨਾ ਹੋਰ ਮਸਾਲਾ ਤੋਂ ਪਾਤਾ। ਉਹ ਲੈ ਨੈਪਕਿਨ ਪੁੱਤ, ਗਰਮ ਬਾਲਾ ਕਰਨਾ।
ਤਾਜ ਤਾਂ ਖਾਂਦਾ ਨਹੀਂ, ਖਾਏਗਾ ਤਾਜ?
ਨਵੇਂ ਪਨੀਰ ਪਾਇਆ।
ਹਾਂਜੀ ਹਾਂ।
ਖਾ ਲੈ।
ਦਿਖਦਾ ਨਹੀਂ। ਮੈਂ ਗੱਡੀ ਚਲਾਉਂਗਾ।
ਗੱਡੀ ਚਲਾਏਗਾ? ਇਹਦਾ ਕੰਮ ਆ ਗੱਡੀ ਚਲਾਊਂਗਾ।
ਬਾਹਰ ਹੈਂਡਲ ਕਰਨਾ ਤਾਂ ਤਾਜ ਨੂੰ ਬੜਾ ਔਖਾ ਘਰੀ।
ਸਹਿਜ, ਚੱਲ ਚੱਲੀਏ ਫਿਰ, ਹੋ ਗਈ ਪੇਟ ਪੂਜਾ।
ਮੈਨੂੰ ਤਾਂ ਸੌਸ ਚ ਹੀ ਲਵੇੜਤਾ ਜਮਾ ਸਾਰੀ।
ਆਹ ਤਾਂ ਕਹਿੰਦਾ ਮੈਂ ਹੀ ਚਲਾਉਂ ਗੱਡੀ। ਲੈ ਫਿਰ ਚਾਬੀ ਤੇ ਫੜ ਲਾ, ਚਾਬੀ ਤੇ ਫੜ ਲਾ, ਗੱਡੀ ਚਲਾਉਣੀ ਹੈ ਜੇ।
ਤੁਸੀਂ ਚਲਾ ਦੋ।
ਮੈਂ ਕਹਤਾ ਵਾਂ ਕੌਣ ਚਲਾਊਗਾ? ਡੈਡੀ ਚਲਾਊਗਾ। ਚੱਲ ਚੱਲੀਏ।
ਮੈਂ ਤੁਹਾਡੀ ਬੁੱਕਲ ਤੇ ਬੈਠੋ, ਮੈਂ ਐ ਛੇੜੂੰਗਾ ਮੋੜਿਓ।
ਅੱਛਾ ਜੀ।
ਛੇੜੇਂਗਾ।
ਛੇੜेंगे, ਮੁੜ ਜਾਏਗਾ।
ਸਹੀ 100 ਚੋਂ 100% ਲੈ ਗਏ, 99%। ਦੱਸ ਦੇ ਬਾਪੂ ਨੂੰ, ਬੇਬੇ ਨੂੰ ਵੀ ਦੱਸ। ਇੱਧਰ ਦੇਖ।
ਪੱਟਾ ਜਿਹਾ ਕੀ ਲਿਖਿਆ ਹੁੰਦਾ ਅੱਗੇ ਦੇਖਾਂਗਾ ਜਾ।
ਕਿਵੇਂ ਸੀ?
ਆਹ ਤਿੰਨ ਗਾਹਾਂ ਕੀ ਲਿਖਿਆ ਸੀਗਾ?
ਇਹ ਮੰਨ ਲਾ 99 ਪੁਆਇੰਟ ਵੀ ਥੋੜੇ 3% ਉੱਤੇ, 90 ਤੋਂ ਥੋੜਾ ਹੀ ਘੱਟ ਆ ਵੀ 70% ਕੁ ਪਰਸੈਂਟ ਹੈ, ਘੱਟ ਆ 70%।
ਉਹ ਵੀ ਰੱਖ ਲਾ ਹਾਂ।
ਸਹੀ ਦਾ ਤਾਂ ਵਧੀਆ ਏ।
ਕੀ ਹੋ ਰਿਹਾ ਹੈ?
ਉਹ ਵੀ ਰੁੱਸੀ ਜਾਂਦਾ।
ਹੈਂ?
ਕੀ? ਕਿਹਦੀ? ਟੀਵੀ ਦੀ? ਟੀਵੀ ਦੀ? ਸਾਡੇ ਨਾਲ ਚੰਗਾ ਲੁੱਛ ਜੀ। ਟੀਵੀ ਦੀ ਆਵਾਜ਼ ਫੁੱਲ ਕਰ ਦੋ ਕਹਿੰਦਾ, ਨਹੀਂ ਮੈਂ ਲੁੱਛ ਜੂ।
ਨਾ ਨਾ।
ਲੁੱਚੀ ਨਾ, ਚੱਲ ਕਰ ਦਿੰਦੇ ਪੁੱਤ, ਕਰਦੇ ਆ, ਕਰਦੇ ਆ। ਲਾਓ ਟੀਵੀ ਲਾ ਦੋ ਜੀ।
ਕਰ ਦਾਂਗੇ ਯਾਰ।
ਐ ਨਹੀਂ ਕਰਦੇ ਹੁੰਦੇ ਸੋਹਣਾ ਪੁੱਤਾਂ ਤੂੰ ਤਾਂ ਇੰਨੇ ਨੰਬਰ ਲਗਾ ਉਹ ਬੱਲੀਆ, ਤਕੜਾ ਹੋ ਗਿਆ ਤਕੜਾ, ਬਹੁਤ ਪੜਨ ਲੱਗ ਗਿਆ ਬਈ ਤਾਂ ਅੱਜ। ਇੱਥੇ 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 ਬੜਾ ਜੋਸ਼ ਹੈ।
ठीक से लगा एक साथ दूसरे वाले से नहीं, मैं ठीक कर सकती हूँ।
ਆਏ ਨਹੀਂ ਕਰਨਾ, ਆਏ ਨਹੀਂ ਕਰਨਾ, ਲਿਖਣਾ ਹੁੰਦਾ ਤੇ।
दोबारा नहीं, इस बार ठीक से लग
ਬਾਕਸਿੰਗ ਨਹੀਂ ਕਰਨੀ ਤੇ ਲਿਖਣਾ ਹੈ ਪੁੱਤ।
क्या बकवास।
ਲੈ ਦੱਸ, ਇਹ ਤਾਂ ਪੜ੍ਹੀ ਜਾਂਦੀ ਹੈ। ਇੰਨਾ ਪੜ੍ਹਦੀ ਹੈ ਤੂੰ? ਹਾਂ, ਤੈਨੂੰ ਪਤਾ ਵੀ ਕੀ ਹੈ ਇਹ? ਤੂੰ ਕਿੱਧਰੋਂ ਆ ਗਿਆ? ਸੱਚ ਆ ਗਿਆ ਤੇ ਸੱਟ ਵਾਲਾ ਤਾਂ ਮਰਿਆ ਨਹੀਂ ਸੀ ਹਨਾ, ਉਹ ਤਾਂ ਉਹ ਫਿਰਦੀ ਹੈ ਨਾ, ਆ ਉਹੀ ਹੈ। ਆ ਸੱਟ ਵੱਜ ਰਹੀ ਆ, ਦੇਖ ਇਹਦੇ ਮੂੰਹ ਤੇ। ਅੱਛਾ, ਆ ਵੀ ਸੱਟ ਇਹਦੇ ਵੀ ਵੱਜ ਰਹੀ ਹੈ, ਜਿਵੇਂ ਪਤਾ ਨੀ ਬਿੱਲੇ ਨੇ ਮਾਰੀਆਂ ਇਹਦੇ। ਅੱਛਾ, ਅੱਖ ਜੀ ਉਹ ਹੋ ਰਹੀ ਹੈ ਦੇਖ। ਹਾਂਜੀ ਸਾਹਿਬਪ੍ਰੀਤ, ਅੱਜ ਦੇ ਵਲੌਗ ਦੀ
ਇਹ ਇੱਥੇ ਸਮਾਪਤੀ ਕਰਦੇ ਹਾਂ। ਵਧੀਆ ਲੱਗਾ ਤਾਂ ਲਾਈਕ ਕਰਿਓ, ਸ਼ੇਅਰ ਵੀ ਕਰਿਓ, ਸਬਸਕ੍ਰਾਈਬ ਤੇ ਦੇਖਿਓ, ਫੋਲੋ ਵੀ ਜ਼ਰੂਰ ਕਰ ਦਿਓ, ਨਵੇਂ ਜ਼ਰੂਰ ਕਰ ਦਿਓ। ਧੰਨਵਾਦ।
ਸਾਰਿਆਂ ਦਾ।
ਨਾਲ ਗੱਲ ਕਰਕੇ ਹਟੀ ਸੀ ਮੈਂ।
Bye bye.
ਕਹਿੰਦੀ ਮੇਰੀ 99% ਆਏ ਆ, ਗੁਰਮੀਤ ਦੇ ਤਿੰਨ ਘੱਟ ਗਏ, 97 ਆਏ ਆ, ਜੱਸੂ ਦੇ ਵੀ ਤਿੰਨ ਘੱਟ ਗਏ।
ਚੱਲ ਕੋਈ
ਉਹਦੇ
ਸਹਿਜਵੀਰ ਦੇ ਕਿੰਨੇ ਆਏ?
ਸਹਿਜਵੀਰ ਦੇ ਪਤਾ ਨੀ।
ਪਤਾ ਨਹੀਂ ਹਜੇ, ਚਲੋ ਕੋਈ ਨਾ।
ਇਹ ਜੱਸੂ ਦੇ ਵੀ 97 ਆਏ ਆ, ਗੁਰਮੀਤ ਦੇ ਵੀ 97 ਆਏ ਆ।
ਬਾਏ ਬਾਏ, ਧੰਨਵਾਦ। ਓਕੇ।
ਤੇ ਸਿਮਰ ਦੇ 99। ਬਾਏ, ਟਾਟਾ।